ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਨੂੰ ਜਿਹੜੀ ਪਿਛਲੀਆਂ ਪਲੇਟਸ ਨੇ ਵੀ ਉਹ ਆਪਾਂ ਨੂੰ ਕਿੰਨੇ ਇੰਚ ਲੰਬੀਆਂ ਪਾਉਣੀਆਂ ਚਾਹੀਦੀਆਂ। ਦੇਖੋ, ਜਿਨ੍ਹਾਂ ਭੈਣਾਂ ਦੇ, ਦੇਖੋ, ਇੱਥੇ ਆਪਣਾ ਕਮਰ ਦਾ ਨਿਸ਼ਾਨ ਹੁੰਦਾ, ਕਮਰ ਦਾ, ਇੱਥੇ ਹੁੰਦਾ ਆਪਣਾ ਹਿੱਪ ਦਾ, ਠੀਕ ਹੈ ਜੀ। ਆ ਕਮਰ ਤੇ ਹਿੱਪ ਦੇ ਵਿਚਾਲੇ ਇੱਥੇ ਪਿਛਲੀ ਸਾਈਡ ਕਮਰ ਕੋਲੇ ਨਾ ਆਪਣੇ ਝੋਲ ਪੈ ਜਾਂਦਾ ਗਾ। ਝੋਲ ਕਿੱਦਾਂ? ਉੱਥੋਂ ਨਾ ਫਿਟਿੰਗ ਨਹੀਂ ਸਹੀ ਬਣਦੀ, ਜਿੱਦਾਂ ਬੁਲਬੁਲਾ ਜਿਹਾ ਬਣਿਆ ਹੁੰਦਾ, ਇਦਾਂ ਕੱਪੜਾ ਉੱਪਰ ਨੂੰ ਉੱਠਿਆ ਰਹਿੰਦਾ ਗਾ, ਠੀਕ ਹੈ ਜੀ, ਜਿਹੜਾ ਕਿ ਆਪਾਂ ਨੂੰ ਦੇਖਣ ਨੂੰ ਬਹੁਤ ਬੁਰਾ ਲੱਗਦਾ। ਇਦਾਂ ਲੱਗਦਾ ਹੁੰਦਾ ਵੀ ਸੂਟ ਜਿੱਦਾਂ ਆਪਾਂ ਕਿਸੇ ਦਾ ਵੀਅਰ ਕੀਤਾ ਹੁੰਦਾ ਹੈਗਾ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ ਹੈਗਾ ਵੀ ਇਹ ਜਿਹੜੀ ਪਲੇਟਸ ਨੇ ਇਹ ਪਾਉਣੀਆਂ ਦਾ, ਦੇਖੋ, ਜਿਵੇਂ ਫਰੰਟ ਵਾਲੀਆਂ ਨੇ, ਫਰੰਟ ਵਾਲੀਆਂ ਆਪਾਂ ਬਾਰਾਂ ਇੰਚ ਪੱਲੇ ਤੋਂ ਉੱਪਰ ਤੋਂ ਤੀਰੇ ਤੋਂ ਡਾਊਨ ਕੀਤੀਆਂ ਸੀ, ਬੈਕ ਵਾਲੀਆਂ ਵੀ ਆਪਾਂ ਬਾਰਾਂ ਇੰਚ ਹੀ ਡਾਊਨ ਕਰਨੀਆਂ ਨੇ, ਕੋਈ ਫਰਕ ਨਹੀਂ ਪਾਉਣਾ। ਫਰਕ ਆਪਾਂ ਕਿੱਥੇ ਪਾਉਣਾ? ਇੱਥੇ ਪਾਉਣਾ। ਦੇਖੋ ਜੀ, ਜਿਹੜੀ ਫਰੰਟ ਵਾਲੀ ਪਲੇਟ ਆ ਉਹ ਪਾਈ ਸੀ ਆਪਾਂ ਸੱਤ ਇੰਚ ਲੈਂਥ ਰੱਖੀ ਸੀ ਉਹਦੀ। ਜਿਹੜੀ ਬੈਕ ਵਾਲੀ ਆ, ਬੈਕ ਵਾਲੀ ਤੁਸੀਂ ਡੇਢ ਇੰਚ ਤੱਕ ਵਧਾ ਸਕਦੇ ਹੋ। ਆਪਾਂ ਇੱਕ ਇੰਚ ਲੰਬੀ ਕੀਤੀ ਆ। ਤੁਸੀਂ ਜੇ ਤੁਹਾਨੂੰ ਇਹ ਪ੍ਰੋਬਲਮ ਜ਼ਿਆਦਾ ਆਉਂਦੀ ਆ ਤਾਂ ਤੁਸੀਂ ਡੇਢ ਇੰਚ ਤੱਕ ਵੀ ਪਿਛਲੀ ਜਿਹੜੀ ਪਲੇਟ ਆ ਉਹਦੀ ਲੈਂਥ ਵਧਾ ਕੇ ਰੱਖ ਸਕਦੇ ਹੋ। ਐਦਾਂ ਲੰਬੀ ਪਲੇਟ ਪਾਉਣ ਦੇ ਨਾਲ ਬੈਕ ਵਾਲੀ ਤੁਹਾਡੇ ਸੂਟ ਦੀ ਫਿਟਿੰਗ 'ਚ ਜਾਂ ਜਿਹੜੇ ਪਿੱਛੇ ਕਮਰ ਤੇ ਹਿੱਪ ਦੇ ਵਿਚਾਲੇ ਝੋਲ ਪੈਂਦਾ, ਉਹ ਆਪਣੀ ਜਿਹੜੀ ਪ੍ਰੋਬਲਮ ਆ ਉਹ ਦੂਰ ਹੋ ਜਾਂਦੀ ਆ ਤੇ ਆਪਣੀ ਫਿਟਿੰਗ ਪ੍ਰੋਪਰ ਬਣ ਕੇ ਤਿਆਰ ਹੁੰਦੀ ਆ। Please like, comment and subscribe. ਧੰਨਵਾਦ।